ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਮਸਲਾ ਭਰਾਵੋ ਮੇਰਾ ਪਿੰਡ ਕੁੱਬੇ, ਜ਼ਿਲ੍ਹਾ ਬਰਨਾਲਾ, ਹਲਕਾ ਭਦੌੜ। ਇੱਥੇ ਜਿਹੜਾ ਚਚਾ ਬੱਚਾ ਸਕੀਮ ਤਹਿਤ ਸਰਕਾਰ ਵੱਲੋਂ ਬੀਬੀਆਂ ਦੇ ਬੱਚਿਆਂ ਦੇ ਟੀਕੇ ਲੱਗਦੇ ਨੇਗੇ, ਉਹਦਾ ਮਸਲਾ ਜੀ। ਲੰਮੇ ਟਾਈਮ ਤੋਂ ਸਾਡੇ ਪਿੰਡ ਇੱਥੇ ਮਜ਼੍ਹਬੀ ਸਿੰਘਾਂ ਦੀ ਧਰਮਸ਼ਾਲਾ ਦੇ ਵਿੱਚ ਇਹ ਕਮਰਾ ਦਿੱਤਾ ਹੋਇਆ। 2 ਸਾਲ ਤੋਂ ਇਹ ਵਿਚਾਰੀਆਂ ਬਹੁਤ ਔਖੇ ਨੇ ਜਿਹੜੇ ਡਾਕਟਰ ਨੇਗੇ ਦੇ, ਨਾ ਕੋਈ ਬਿਜਲੀ ਦਾ ਪ੍ਰਬੰਧ, ਨਾ ਕੋਈ ਸਾਫ਼ ਸਫਾਈ ਦਾ ਪ੍ਰਬੰਧ। ਕੋਈ ਸਰਕਾਰ ਵੱਲੋਂ ਉਹਨਾਂ ਨੂੰ ਕਿਹੜਾ ਕੋਈ ਪੈਸਾ ਆਉਂਦਾ ਗਾ ਉਹਦੇ ਵਾਸਤੇ, ਸਾਫ਼ ਸਫਾਈ ਵਾਸਤੇ। ਤੇ ਜਿਹੜੇ ਪੱਖੇ ਪੱਖੇ ਨੇ ਉਹ ਵੀ ਇਹਨਾਂ ਦੇ ਇੱਕ ਦੋ ਵਾਰੀ ਲਾਹ ਕੇ ਲੈ ਗਏ। ਹੁਣ ਇਹ ਸਾਲ ਤੋਂ ਬਹੁਤ ਔਖੇ ਸੀਗੇ। ਆਪਾਂ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ, ਤੁਹਾਨੂੰ ਪਹਿਲਾਂ ਦੱਸਾਂਗੇ ਮਸਲਾ ਕੀ ਆ। ਇਹਨਾਂ ਨੇ ਇਸ ਜਿਹੜੀ ਮੌਜੂਦਾ ਪੰਚਾਇਤ ਆਪਾਂ ਚੁਣੀ ਹੈ, ਮੌਜੂਦਾ ਮੈਂਬਰ ਚੁਣੇ ਨੇ, ਆਪਾਂ ਨੇ ਸਰਬਸੰਮਤੀ ਨਾਲ ਚੁਣੇ ਨੇਗੇ। ਆਪਾਂ ਨੇ ਕੋਈ ਇਹ ਨਹੀਂ ਵੀ ਆਪਾਂ ਇਲੈਕਸ਼ਨ ਲੜ ਕੇ ਆਪਾਂ ਆਪਣੇ ਪਿੰਡ ਦੇ ਵਿੱਚ ਇਹ ਸਿਸਟਮ ਰੱਖਿਆ। ਮੈਨੂੰ ਵੀ ਲੋਕ ਕਹਿੰਦੇ ਰਹੇ ਵੀ ਤੈਨੂੰ ਖੜਾ ਕਰਨਾ, ਆਹ ਬੰਦਾ ਖੜਾ ਕਰੀ। ਮੈਂ ਕਿਹਾ ਯਾਰ ਜਦੋਂ ਇਹ ਹੈਗੇ ਨੇ ਤਾਂ ਕੋਈ ਗੱਲ ਨਹੀਂ, ਜਦੋਂ ਇਹ ਮਤਲਬ ਲੋਕਾਂ ਨੇ ਸਰਬਸੰਮਤੀ ਕਰ ਲਈ, ਆਪਾਂ ਕਿਉਂ ਵਿੱਚ ਟੰਗਾਂ ਅੜਾਈਏ। ਹੁਣ ਤੁਹਾਨੂੰ ਇਹ ਤੁਹਾਡੇ ਮਸਲਾ ਧਿਆਨ 'ਚ ਦਿਵਾਉਣਾ ਚਾਹੁੰਦਾ ਗਾ ਮੈਂ ਵੀ ਆਪਣੇ ਪਿੰਡ ਸਰਬਸੰਮਤੀ ਨਾਲ ਸਾਰੇ ਮੈਂਬਰ ਚੁਣੇ ਗਏ, 7 ਦੇ 7 ਮੈਂਬਰ, ਸਰਪੰਚ ਵੀ ਸਰਬਸੰਮਤੀ ਨਾਲ ਚੁਣਿਆ ਗਿਆ, ਮੰਨ ਕੇ ਚੱਲੋ ਆਪਣਾ। ਤੇ ਇਹਨਾਂ ਨੇ ਸਾਰੇ ਸਰਪੰਚ ਕੋਲੇ ਸੱਤੇ ਮੈਂਬਰਾਂ ਨੂੰ ਬੇਨਤੀ ਕਰ ਲਈ ਵੀ ਸਾਡੀ ਸਪਲਾਈ ਜੋੜੀ ਜਾਵੇ। ਅੱਜ ਡਾਕਟਰ ਸੇਵਕ ਨੇ ਮੈਨੂੰ ਬੁਲਾਇਆ, ਉਹਦੇ ਸਾਈਨ ਸੂਨ ਕਰਾਉਣੇ ਸੀ ਗੁਰਦੁਆਰਾ ਸਾਹਿਬ। ਅੱਜ ਇਹ ਗੁਰਦੁਆਰਾ ਸਾਹਿਬ ਬੈਠੇ ਨੇਗੇ ਦੇ ਵੀ ਆਹ ਮਸਲਾ। ਮੈਂ ਕਿਹਾ ਯਾਰ ਇਹ ਮਸਲਾ ਦੱਸੋ, ਆਪਾਂ ਹੱਲ ਕਰੀਦਾ। ਮੈਂ ਕੁੰਡੇ ਧਰਦਾ, ਰੋਕ ਕੇ ਕਿਹੜਾ ਰੁਕਦਾ ਅੱਗੇ। ਤੇ ਮੈਂ ਤੁਹਾਡੇ ਡਾਕਟਰ ਸਾਹਿਬ ਨਾਲ ਗੱਲ ਕਰਾਉਣਾਗਾ। ਨਾਲ ਜਿਹੜਾ ਇੱਥੋਂ ਦਾ ਆਪਣਾ MLA Labh Singh Ugoke, ਉਹਦੇ ਵੀ ਧਿਆਨ 'ਚ ਮਸਲਾ ਲਿਆਉਣਾ ਚਾਹੁੰਦੇ ਆ ਵੀ ਆਹ ਤੁਹਾਡੇ ਪਿੰਡ, ਆਹ ਤੁਹਾਡੇ ਜਿਹੜੇ ਇਸ ਟਾਈਮ ਤੁਹਾਡੀ ਪੰਚਾਇਤ ਆ, ਤੁਹਾਡਾ ਸਿਸਟਮ ਆ, ਉਹਦਾ ਆਹ ਜਲੂਸ ਆ। ਦੇਖੋ ਜੀ, ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ। ਤੁਸੀਂ ਗੱਲਾਂ ਕਰਦੇ ਹੋ ਵੱਡੇ ਵੱਡੇ ਹਸਪਤਾਲਾਂ ਦੀਆਂ, ਵੱਡੇ ਵੱਡੇ ਬਾਹਰਲੇ ਮੁਲਕਾਂ ਦੇ ਸਾਡੇ ਉਹ ਲੋਕ ਮਾਡਲ ਲੈ ਕੇ ਆਉਣਗੇ। ਇੱਥੇ ਇੱਕ ਆਮ ਬੀਬੀਆਂ ਦੇ ਟੀਕੇ ਲੱਗਦੇ ਨੇ, ਉੱਥੇ ਉਹਨਾਂ ਵਾਸਤੇ ਲੋਕ ਨਹੀਂ ਇਕੱਠੇ ਹੋ ਰਹੇ। ਸਾਡੇ ਪਿੰਡ ਦੇ ਨਲਾਇਕ ਲੋਕਾਂ ਨੂੰ ਕਹੂੰਗਾ, ਜਿਨ੍ਹਾਂ ਨੇ ਆਹ ਪੰਚਾਇਤ ਬਣਾਈ ਆ, ਜਿਨ੍ਹਾਂ ਲੋਕਾਂ ਨੇ ਚੁਣਿਆ, ਵੀ ਇੱਕ ਮੈਂਬਰ ਨੂੰ ਅਧਿਕਾਰ ਨਹੀਂ ਹੈਗਾ। ਨਾਲੇ ਮੈਂ ਕੋਈ ਮੈਂਬਰ ਨਹੀਂ ਹੈਗਾ, ਮੈਂ ਲਵਾਉਂ ਕੁੰਡੇ ਲਵਾ ਕੇ ਅੱਜ, ਅੱਜ ਹੀ ਲਵਾਉਂਗਾ ਜਾਂ 100 ਲਵਾਉਂਗਾ, ਮੈਂ ਤਾਂ ਤਾਰ ਲਵਾਉਂਗਾ, ਜਿਹੜਾ ਆ ਕੇ ਰੋਕਣਾ ਰੋਕ ਕੇ ਦਿਖਾ ਮੈਨੂੰ ਆ ਕੇ। ਬਾਕੀ ਤੁਹਾਡੀ ਮੈਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਉਣਾਗਾ, ਤੁਸੀਂ ਦੱਸੋ ਵੀ ਆਪਾਂ ਸਹੀ ਕਰ ਰਹੇ ਹਾਂ ਕਿ ਗਲਤ ਕਰ ਰਹੇ ਹਾਂ।
ਹਾਂਜੀ, ਮੈਂ ਤਾਂ ਇੱਕ ਬੇਨਤੀ ਕਰਨ ਲੱਗਿਆ ਜੀ। ਅਸੀਂ ਹੈਲਥ ਵਿਭਾਗ ਤੇ ਮੁਲਾਜ਼ਮ ਆ। ਮੇਰੇ ਨਾਲ ਦੋ ਭੈਣ ਜੀਆਂ ਨੇ ਜੋ ਜੱਚਾ ਬੱਚਾ ਦੇ ਟੀਕਾਕਰਨ ਕਰਦੇ ਨੇ। ਮਜ਼੍ਹਬੀ ਸਿੱਖ ਭਾਈਚਾਰੇ ਦੀ ਜੋ ਸੱਥ ਥਾਈ ਹੈ ਜੀ, ਉੱਥੇ ਅਸੀਂ ਬਹਿ ਕੇ ਸੇਵਾਵਾਂ ਦਿੰਦੇ ਹਾਂ ਪਿੰਡ ਵਾਸੀਆਂ ਨੂੰ, ਜੱਚਾ ਬੱਚਾ ਨੂੰ। ਤੇ ਪਰ ਉੱਥੇ ਕਾਰਨ ਕੀ ਹੈ ਜੀ ਵੀ ਉਹ ਸਹੂਲਤ ਚੰਗੀ ਤਰ੍ਹਾਂ ਨਹੀਂ ਮਿਲ ਰਹੀ। ਕਾਰਨ ਸਿਰਫ ਬਿਜਲੀ ਦਾ ਜੀ। ਪੱਖੇ ਸਾਡੇ ਕੋਲੇ ਹੈਗੇ ਨੇ, ਸਿਰਫ ਸਾਨੂੰ ਸਪਲਾਈ ਦੀ ਲੋੜ ਆ ਬਿਜਲੀ ਦੀ ਜੀ, ਉਹ ਵੀ ਸਾਡੀ ਪੂਰੀ ਨਹੀਂ ਹੋ ਰਹੀ। ਸਾਨੂੰ ਪਤਾ ਜੀ ਸਾਡੀਆਂ ਭੈਣ ਜੀਆਂ ਕਿਵੇਂ ਕੰਮ ਕਰਦੀਆਂ ਨੇ। ਪਿੰਡ ਦੀਆਂ ਮਾਤਾ ਭੈਣਾਂ ਆਪਦੇ ਬੱਚੇ ਲੈ ਕੇ ਆਉਂਦੀਆਂ ਨੇ, ਗਰਭਵਤੀ ਔਰਤਾਂ ਵੀ ਆਉਂਦੀਆਂ ਨੇ। ਇਹੋ ਜਿਹੀ ਗਰਮੀ 'ਚ ਜੀ ਜਦੋਂ ਬੰਦਾ ਪੈਦਲ ਤੁਰ ਕੇ ਆਉਂਦਾ ਹੈ, ਉਹਦੇ ਵਾਸਤੇ ਤਾਂ ਇਹ ਸਹੂਲਤਾਂ ਜ਼ਰੂਰੀ ਹੁੰਦੀਆਂ ਨੇ।
ਮਤਲਬ ਵੀ ਆਉਂਦਿਆਂ ਨੂੰ ਪੱਖਾ ਚੱਲਦਾ ਹੋਵੇ, 2 ਮਿੰਟ ਬੰਦਾ ਰੈਸਟ ਕਰੇ, ਫਿਰ ਆਪ ਦਾ ਟੀਕਾਕਰਨ ਕਰਾਵੇ ਜੀ ਤੇ ਆਰਾਮ ਨਾਲ ਆਪਦਾ ਜਾ ਸਕੇ।
ਪਾਣੀ
ਪਰ ਇਹ ਸਹੂਲਤਾਂ ਨਹੀਂ ਮਿਲ ਰਹੀਆਂ। ਸਾਰੇ ਨਗਰ ਨੂੰ, ਸਰਪੰਚਾਂ ਨੂੰ ਬੇਨਤੀ ਹੈ ਵੀ ਇਹ ਸਹੂਲਤਾਂ ਸਾਨੂੰ ਉਪਲਬਧ ਕਰਵਾਈਆਂ ਜਾਣ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸਮੇਲ ਕੌਰ, ANM sub centre ਭੂਰੇ। ਮੇਰੇ ਕੋਲੇ ਤਿੰਨ ਪਿੰਡ ਨੇ, ਸਬ ਸੈਂਟਰ ਭੂਰੇ ਹੈ, ਆਤਰਗੜ੍ਹ ਤੇ ਪਿੰਡ ਕੁੱਬੇ। ਇਹਦੇ ਨਾਲ ਨਾਲ ਅਸੀਂ ਕੁੱਬਿਆਂ ਦੇ ਵਿੱਚ ਵੀ ਟੀਕੇ ਲਾਉਂਦੇ ਹਾਂ, ਭੂਰੇ ਵੀ, ਆਤਰਗੜ੍ਹ ਵੀ। ਜਿਹੜੇ ਕੁੱਬਿਆਂ ਦੇ ਵਿੱਚ ਹੈ, ਸਾਡੇ ਕੋਲੇ ਬੈਠਣ ਦੀ ਜਗ੍ਹਾ ਗੀ, ਉੱਥੇ ਬਿਜਲੀ ਦਾ ਕੋਈ ਪ੍ਰਬੰਧ ਨਹੀਂ ਹੈ। ਅਸੀਂ ਪਿਛਲੇ 2 ਸਾਲਾਂ ਤੋਂ ਪੂਰੀ ਗਰਮੀ ਦੇ ਵਿੱਚ ਟੀਕੇ ਲਗਾਏ ਨੇ। ਪੂਰੀ ਗਰਮੀ ਦੇ ਵਿੱਚ, ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਜਦ ਕਿ ਪੱਖਿਆਂ ਦੇ ਥੱਲੇ ਵੀ ਬੈਠਣਾ ਬਹੁਤ ਔਖਾ ਹੁੰਦਾ ਹੈ। ਉਸ ਸਮੇਂ ਦੇ ਵਿੱਚ ਅਸੀਂ ਬਿਨਾਂ ਪੱਖਿਆਂ ਤੋਂ ਉੱਥੇ ਟੀਕੇ ਲਗਾਏ ਨੇ। ਪਰ ਅਸੀਂ ਸਾਰਿਆਂ ਨੂੰ ਅਪੀਲ ਕਰ ਚੁੱਕੇ ਹਾਂ ਕਿ ਡਾਕਟਰ ਸਾਹਿਬ, ਆਪਣੇ ਸੌਰੀ, ਸਰਪੰਚ ਸਾਹਿਬ ਨੂੰ, ਨਾਲ ਨਾਲ ਪਿੰਡ ਦੇ ਮੈਂਬਰਾਂ ਨੂੰ ਵੀ ਅਸੀਂ ਬੇਨਤੀ ਕੀਤੀ ਹੈ, ਫੋਨ ਕੀਤੇ ਨੇ ਤੇ ਉਹਨਾਂ ਨੂੰ ਕਿਹਾ ਵੀ ਸਾਡੇ ਕੋਲੇ ਪੱਖੇ ਦੀ ਕੋਈ ਸਹੂਲਤ ਨਹੀਂ, ਸਾਨੂੰ ਪੱਖੇ ਦੀ ਸਹੂਲਤ ਦਿੱਤੀ ਜਾਵੇ। ਲੇਕਿਨ ਕਈ ਵਾਰੀ ਤਾਂ ਉਹ ਫੋਨ ਸਾਡਾ ਚੱਕ ਲੈਂਦੇ ਨੇ, ਕਈ ਵਾਰੀ ਨਹੀਂ ਚੱਕਦੇ ਸੀ। ਜੇ ਚੱਕਦੇ ਸੀ ਤਾਂ ਉਹ ਕਹਿੰਦੇ ਸੀ ਕਿ ਅਸੀਂ ਤੁਹਾਡਾ ਜਿਹੜਾ ਪ੍ਰਬੰਧ ਹੈ ਪੱਖੇ ਦਾ, ਜਦੋਂ ਤੱਕ ਤੁਸੀਂ ਟੀਕੇ ਲਾਓਗੇ ਉਦੋਂ ਪਹਿਲਾਂ ਪਹਿਲਾਂ ਅਸੀਂ ਕਰਵਾ ਦਾਂਗੇ, ਤੁਹਾਡਾ ਪੱਖਾ ਚੱਲਦਾ ਮਿਲੂਗਾ ਤੁਹਾਨੂੰ। ਪਰ ਉਸ ਤੋਂ ਬਾਅਦ ਜਦੋਂ ਅਸੀਂ ਆਉਂਦੇ ਸੀ, ਉੱਥੇ ਕੋਈ ਵੀ ਲਾਈਟ ਦਾ ਪ੍ਰਬੰਧ ਨਹੀਂ ਹੁੰਦਾ ਸੀ, ਉਹੀ ਪਹਿਲਾਂ ਵਾਲਾ ਹੀ ਬੁਰਾ ਹਾਲ ਹੁੰਦਾ ਸੀ, ਸਫਾਈ ਦਾ ਕੋਈ ਪ੍ਰਬੰਧ ਨਹੀਂ ਸੀਗਾ। ਔਰ ਜਦੋਂ ਵੀ ਉਹਨਾਂ ਨੂੰ ਦੁਬਾਰਾ ਫੋਨ ਕੀਤਾ ਜਾਂਦਾ ਸੀ, ਉਹ ਕਹਿੰਦੇ ਸੀ ਸਾਡੇ ਕੋਲੇ ਕੋਈ ਬੰਦਾ ਨਹੀਂ ਹੈ ਜਿਹੜਾ ਤੁਹਾਨੂੰ ਪੱਖੇ ਦਾ ਕੋਈ ਪ੍ਰਬੰਧ ਕਰਕੇ ਦੇਵੇ ਜਾਂ ਬਿਜਲੀ ਵਾਲੀ ਤਾਰ ਤੁਹਾਨੂੰ ਲਾ ਕੇ ਦੇਵੇ, ਤੁਸੀਂ ਆਪ ਹੀ ਇਹਦਾ ਕੋਈ ਪ੍ਰਬੰਧ ਕਰਵਾ ਲਓ, ਸਾਡੇ ਕੋਲੇ ਕੋਈ ਇਹਦਾ ਕੋਈ ਹੱਲ ਨਹੀਂ ਹੈਗਾ। ਪਰ ਅਸੀਂ ਉਹਨਾਂ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ, ਹੁਣ ਵੀ ਬੇਨਤੀ ਕਰਦੇ ਹਾਂ ਕਿ ਇਹ ਹੁਣ ਤਾਂ ਚਲੋ ਗਰਮੀਆਂ ਦਾ ਮੌਸਮ ਹੈ, ਜਿਹੜਾ ਸੀਜ਼ਨ ਹੈ ਚੇਂਜ ਹੋ ਚੁੱਕਿਆ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਸ ਮੁਸ਼ਕਲ ਦਾ ਹੱਲ ਕਰਕੇ ਦਿੱਤਾ ਜਾਵੇ ਤਾਂ ਕਿ ਸਾਨੂੰ ਕੋਈ ਇਹਦੇ ਵਿੱਚ ਦਿੱਕਤ ਨਾ ਆਵੇ। ਸਾਡੇ ਕੋਲੇ ਬਹੁਤ ਛੋਟੇ ਛੋਟੇ ਬੱਚੇ ਆਉਂਦੇ ਨੇ, ਪ੍ਰੈਗਨੈਂਟ ਲੇਡੀਜ਼ ਆਉਂਦੀਆਂ ਨੇ, ਕਈ ਵਾਰੀ ਉਹਨਾਂ ਨੂੰ ਇੰਜੈਕਸ਼ਨ ਲਗਾਉਂਦੇ ਆ ਤੇ ਗਰਮੀ ਦੇ ਵਿੱਚ ਘਬਰਾਹਟ ਕਰਕੇ ਉਹ ਚੱਕਰ ਖਾ ਕੇ ਵੀ ਗਿਰ ਜਾਂਦੀਆਂ ਨੇ, ਜਿਹਦੇ ਕਰਕੇ ਸਾਨੂੰ ਬਹੁਤ ਵੱਡੀ ਮੁਸ਼ਕਲ ਖੜੀ ਹੋ ਸਕਦੀ ਹੈਗੀ। ਤਾਂ ਕਿ ਅਗਲੀ ਵਾਰੀ ਇਹੋ ਜਿਹਾ ਕੋਈ ਵੀ ਚਾਂਸ ਨਾ ਹੋਵੇ, ਕਿਰਪਾ ਕਰਕੇ ਸਾਨੂੰ ਉੱਥੇ ਪੱਖੇ ਦਾ, ਲਾਈਟ ਦਾ ਪ੍ਰਬੰਧ ਕਰਕੇ ਦਿੱਤਾ ਜਾਵੇ। ਨਾਲ ਨਾਲ ਸਾਨੂੰ ਉੱਥੇ ਸਫਾਈ ਦਾ ਵੀ ਪ੍ਰਬੰਧ ਕਰਕੇ ਦਿੱਤਾ ਜਾਵੇ। ਸਫਾਈ ਵਾਲਾ ਸੇਵਕ ਸਾਡੇ ਉੱਥੇ ਕੋਈ ਨਹੀਂ ਹੈ। ਸਫਾਈ ਵਾਸਤੇ ਸਾਨੂੰ ਸਰਕਾਰ ਵੱਲੋਂ ਕੋਈ ਵੀ ਸਹੂਲਤ ਨਹੀਂ ਮਿਲੀ ਹੋਈ, ਅਸੀਂ ਆਪ ਸਫਾਈ ਨਹੀਂ ਕਰ ਸਕਦੇ। ਕਿਰਪਾ ਕਰਕੇ ਉਹ ਇੱਕ ਦਿਨ ਮਹੀਨੇ ਦੇ ਵਿੱਚ ਸਿਰਫ ਇੱਕ ਦਿਨ ਸਾਨੂੰ ਉੱਥੇ ਸਫਾਈ ਦਾ ਪ੍ਰਬੰਧ ਕਰਵਾਇਆ ਜਾਵੇ। ਧੰਨਵਾਦ ਜੀ।